ਹਾਂ, ਬਾਪੂ ਦਾ ਸਰੀਰ ਡਲੇ ਵਰਗਾ ਪਿਆ, ਨਾ ਇਹਦਾ ਬਲੱਡ ਵੱਧਦਾ, ਨਾ ਇਹਨੂੰ ਕੋਈ ਸ਼ੂਗਰ ਵਾਲੀ ਗੱਲ ਆ, ਜਦੋਂ ਮਰਜ਼ੀ ਟੈਸਟ ਕਰਾ ਲਾ।
ਕੋਈ ਨਹੀਂ ਯਾਰ, ਕੁਛ ਨਹੀਂ, ਕੋਈ ਅਸਰ ਨਹੀਂ, ਕੋਈ ਗੋਡਾ
ਤੇ ਨਾਲੇ ਇੱਕ ਗੱਲ ਆ, ਜਿੰਨਾ ਹੁਣ ਘਿਓ ਪੀ ਜੂਗਾ, ਕੋਈ ਇਹਦੇ ਬਰਾਬਰ ਦਾ ਬੁੜ੍ਹਾ ਲਿਆ ਤੇ ਉਹ ਪੀ ਕੇ ਦਿਖਾਵੇ ਹੁਣ।
ਹੁਣ ਤਾਂ ਨਵਿਆਂ ਤੋਂ ਪੀਤਾ ਹੀ ਨਹੀਂ।
ਨਹੀਂ, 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 ਹੁਣ ਮੈਂ ਤੈਨੂੰ ਦੱਸਦਾ, ਲਿਆ ਪਾਈਆ ਘਿਓ ਹੁਣ ਪੀ ਜੂ।
ਪੱਤੀਆਂ ਲੱਗ ਜਾਣੀਆਂ।
ਜਮਾਂ ਹੀ ਨਹੀਂ। ਹੁਣ ਤੈਨੂੰ ਮੈਂ ਦੱਸਦਾ ਗੱਲ, ਮੇਰੇ ਨਾਲ ਕੰਮ ਤੇ ਜਾਂਦਾ ਤੇ ਘਿਓ ਪਾ ਕੇ ਚਾਹ ਚ ਤੜਕੇ ਨੇ ਫੇਰ ਉੱਠਦੇ ਨੇ, ਫੇਰ ਆਉਣਾ ਲਾਲਾ ਸਾਹਿਬ।
ਠੀਕ ਆ।
ਹੁਣ ਤੇ ਨਾਲੇ ਘਰ ਦਾ ਜੋੜਦੀ ਚਾਚੀ ਘਿਓ, ਐ ਨਹੀਂ ਆ ਵੀ ਮੁੱਲ ਦਾ ਨਾ। ਦੁੱਧ ਲੈ ਕੇ ਮੁੱਲ ਰਿੜਕ ਕੇ, ਮਲਾਈ ਲਾਹ ਕੇ ਉਹਦੀ ਤੇ ਫੇਰ ਘਿਓ ਬਣਾ ਕੇ ਦੀ ਚਾਚੀ।
ਅੱਜ ਦਾ ਕੰਮ ਕਰਦਾ।
ਹਾਂ, ਮਿਹਨਤੀ ਬਹੁਤ ਆ ਯਾਰ।
ਪੈਸਾ ਵੀ ਬੇਕਾਰ ਹੀ ਤੇ ਬਿਮਾਰੀ ਆ।
ਹਾਂ, ਅਸਲ ਵਿੱਚ ਯਾਰ ਮਿਹਨਤ ਨਾਲ ਹੀ ਆ ਸਾਰਾ ਕੁਛ ਯਾਰ। ਜਦੋਂ ਮਿਹਨਤ ਕਰਦਾ ਬੰਦਾ ਕਾਮਯਾਬ ਹੋ ਹੀ ਜਾਂਦਾ। ਬਾਪੂ, ਹੋਰ ਕੰਮ ਕਿਹੜੇ ਕਿਹੜੇ ਕਰੇ ਆ? ਲੱਕੜ ਵੀ ਵੱਢੀ ਬਾਪੂ?
ਉਹ ਤਾਂ ਲੱਕੜ ਵੀ ਵੱਢੀ, ਬਹੁਤ ਬਹੁਤ ਦੂਰ ਤਾਈਂ ਵੱਢੀ ਆ।
ਹਰਿਆਣਾ ਕਹਿੰਦੇ ਰਾਜਸਥਾਨ ਉੱਠ ਕੇ ਕਿਹੜੇ ਲੱਕੜ ਕਿਵੇਂ ਸੀ ਲੱਕੜ ਲੁੱਕੜ ਸਸਤੀ ਸੀ ਉਧਰ?
ਰਾਜਸਥਾਨ ਵੀ ਉੱਠ ਗਈ। ਹਾਂ।
ਠੀਕ ਆ।
ਉਦੋਂ ਤਾਂ 8000 ਨਾਲ ਟਰਾਲੀ ਭਰ ਜਾਂਦੀ।
ਠੀਕ ਆ, ਤੇ ਬਾਪੂ ਕੌਣ ਕੌਣ ਜਾਂਦੇ ਸੀ ਤੇਰੇ ਨਾਲ ਕੰਮ ਤੇ?
ਕੰਮ ਤੇ ਤਾਂ ਆਪਣੇ ਪਿੰਡੋਂ ਹੀ ਸੀ ਅੱਠ ਨੌ।
ਠੀਕ ਆ, 10 ਰੁਪਏ ਬਚ ਵੀ ਜਾਂਦੇ ਨੇ ਟੱਕਰੇ ਮਾਰ ਕੇ ਆਏ?
ਨਹੀਂ।
ਹਾਂ।
ਪਹਿਲੀ ਟਰਾਲੀ 'ਚ ਹੀ 10,000 ਬਚ ਗਿਆ ਸੀ ਸਾਨੂੰ।
ਅੱਛਾ ਯਾਰ। ਅਸਲ ਵਿੱਚ ਮਿਹਨਤ ਨੂੰ ਫਲ ਲੱਗਦਾ ਬਾਪੂ।
ਬਈ ਜੇ ਮਾੜਾ ਮੋਟਾ ਫਰਕ ਹੁੰਦਾ ਹੀ ਆ ਗੱਲ ਦਾ।
ਠੀਕ ਆ, ਇਹਦਾ ਮਤਲਬ ਵੀ ਮਿਹਨਤ ਨਾਲ ਹੀ ਸਾਰਾ ਕੁਛ ਆ।
ਹਾਂ, ਹਾਂ।
ਘਰੇ ਬੈਠੇ ਆਲਸੀ ਬੰਦੇ ਨੂੰ ਕੁਛ ਨਹੀਂ ਮਿਲਦਾ।
ਨਾ।
ਇਹਨੂੰ ਹਾਂ। ਤੇ ਬਾਪੂ ਪਹਿਲਾਂ ਤੂੰ ਦੱਸ, ਭੱਠੇ ਤੇ ਉਹ ਉਹਨਾਂ ਦੇ ਨਾਲ ਸੀ?
ਨਹੀਂ, ਨਹੀਂ, ਪਹਿਲਾਂ ਤਾਂ 17 ਸਾਲ ਤਾਂ ਵਿਹਲੇ ਵਾਂਗੂ ਹੀ ਰਿਹਾ ਯਾਰ।
ਘੁਲਣ ਘੁਲਣ ਦੇ?
ਖੇਡ ਖੂਡ ਚ ਹੀ ਬਸ।
ਠੀਕ, 17 ਸਾਲ।
17, 18 ਸਾਲ ਨਾ।
ਠੀਕ।
ਬਸ ਖੇਡ ਘੋਲ ਚ ਹੀ ਰਿਹਾ।
ਠੀਕ।
ਫੇਰ ਕਬੀਲਦਾਰੀ ਚ ਵੜੇ?
ਕਬੀਲਦਾਰੀ ਫੇਰ ਲਈ?
ਮੈਂ ਕਬੀਲਦਾਰੀ ਤਾਂ ਮੇਰੇ ਤੇ ਪਈ ਨਹੀਂ ਖਾਸ।
ਅੱਛਾ, ਕਬੀਲਦਾਰੀ ਤਾਂ
ਪਹਿਲਾਂ ਦੂਜੇ ਸੀਗੇ, ਵੱਡੇ ਸੀ ਮੈਥੋਂ।
ਨਹੀਂ, ਸਿੰਦੇ ਵਾਂਗੂ ਹੀ ਰਿਹਾ ਸਾਡੇ ਨੂੰ।
ਹਾਂ। ਪਹਿਲਾਂ ਤਾਂ ਉਹ ਆਪ ਹੀ ਕਹਿੰਦੇ ਸੀ।
ਠੀਕ ਆ।
ਵੀ ਕਿਸੇ ਤੋਂ ਐ ਨਾ ਹੋਵੇ ਢਹਿ ਕੇ ਆ ਜੇ।
ਠੀਕ ਆ।
ਘੋਗਰ ਨਾ ਮੋਟੇ ਕਰੀਂ।
ਠੀਕ ਆ, ਘੋਗਰ ਮੈਂ ਡਲੀ ਵਰਗਾ ਸਰੀਰ ਰੱਖਿਆ।
ਹਾਂ।
ਭਾਗ ਦਾ ਕਿਵੇਂ ਸੀ ਤੁਹਾਡੇ ਕੰਮ ਸਰੀਰ ਵੀ ਭਾਗ?
ਸਰੀਰ ਤਾਂ ਬਹੁਤ ਤਕੜਾ ਸੀ ਉਹਦਾ ਵੀ।
ਹਾਂ, ਹੋਰ।
ਤੇ ਪਰ ਦਿਲ ਨਹੀਂ ਸੀ ਉਹਦਾ।
ਠੀਕ ਆ। ਹਾਂ।